ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਨਾਇਆ ਗਿਆ ਮਾਘੀ ਦਾ ਪਵਿੱਤਰ ਦਿਹਾੜਾ। 40 ਮੁਕਤਿਆਂ ਦੀ ਯਾਦ ਵਿੱਚ ਇਹ ਪਵਿੱਤਰ ਦਿਹਾੜਾ ਦੇਸ਼ ਵਿਦੇਸ਼ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਾਘੀ ਦੇ ਪਵਿੱਤਰ ਦਿਹਾੜੇ ਨੂੰ ਨਤਮਸਤਕ ਹੋਈਆਂ। ਕਿਹਾ ਕਿ ਅੱਜ ਕੱਲ੍ਹ ਦੀ ਪੀੜ੍ਹੀ ਇਸ ਤਿਉਹਾਰ ਨੂੰ ਭੁੱਲਦੀ ਜਾ ਰਹੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਮਾਘੀ ਦਾ ਮਤਲਬ ਕੀ ਹੈ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਾਘੀ ਦੇ ਪਵਿੱਤਰ ਦਿਹਾੜੇ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਨੂੰ ਗੁਰੂ ਘਰ ਆ ਕੇ ਮੱਥਾ ਟੇਕਿਆ, ਇਸ਼ਨਾਨ ਕੀਤਾ ਤੇ ਗੁਰਬਾਣੀ ਦਾ ਕੀਰਤਨ ਸੁਣਿਆ। ਮਾਘੀ ਦੇ ਪਵਿੱਤਰ ਦਿਹਾੜੇ ਦੇ ਮੌਕੇ ਦੂਰੋਂ ਨੇੜਿਓਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਈਆਂ। ਇਸ ਮੌਕੇ ਜਿੱਥੇ ਸੰਗਤਾਂ ਨੇ ਗੁਰੂ ਘਰ ਆਣ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੱਜ ਮਾਘੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਪੁੱਜੇ ਤਾਂ ਉਹਨਾਂ ਅੱਜ ਦੇ ਪਵਿੱਤਰ ਦਿਹਾੜੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ। ਰਸਬੀਨੀ ਗੁਰਬਾਣੀ ਦਾ ਵੀ ਆਨੰਦ ਮਾਣਿਆ ਤੇ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਮਾਘੀ ਦੇ ਨਾਲ ਸੰਗਰਾਂਦ ਵੀ ਹੈ। ਮਾਘੀ ਦਾ ਤਿਉਹਾਰ 40 ਮੁਕਤਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਮਾਘੀ ਮੁਕਤਸਰ ਸਾਹਿਬ ਵਿੱਚ ਮੇਲਾ ਵੀ ਲੱਗਦਾ ਹੈ। ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਅੱਜ ਮਾਘੀ ਦੇ ਪਵਿੱਤਰ ਦਿਹਾੜੇ ਤੇ ਵਾਹਿਗੁਰੂ ਦੇ ਘਰ ਝੋਲੀਆਂ ਭਰਨ ਲਈ ਪੁੱਜੇ ਹਾਂ। ਉੱਥੋਂ ਜੋ ਮੰਗੇ ਉਹੀ ਮਿਲਦਾ ਹੈ ਤੇ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਦੀ ਨੌਜਵਾਨੀ ਇਸ ਪਵਿੱਤਰ ਦਿਹਾੜੇ ਨੂੰ ਭੁੱਲਦੀ ਜਾ ਰਹੀ ਹੈ। ਉਹਨਾਂ ਨੂੰ ਪਤਾ ਹੀ ਨਹੀਂ ਕਿ ਇਸ ਦਾ ਕੀ ਮਤਲਬ ਹੈ। ਸਾਨੂੰ ਲੋੜ ਹੈ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਕਰਵਾਉਣ ਦੀ। ਬਾਈਟ ਸ਼ਰਧਾਲੂ, ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼, ਅੰਮ੍ਰਿਤਸਰ।
ਮਾਘੀ ਦੇ ਦਿਹਾੜੇ ਤੇ ਜਿੱਥੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਇਸੇ ਤਹਿਤ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਮਾਘੀ ਦੇ ਦਿਹਾੜੇ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਅੰਮ੍ਰਿਤਸਰ ਫਾਸਟਵੇ ਖਬਰਨਾਮਾ ਲਈ ਰਕੇਸ਼ ਕੁਮਾਰ।
ਇਹ ਰਣਜੀਤ ਸਿੰਘ ਹੈ ਜੀ, ਲੁਧਿਆਣੇ ਤੋਂ ਆਏ ਜੀ।
ਕਿਹੜੀ ਜਗ੍ਹਾ ਪਹੁੰਚੇ ਦਰਸ਼ਨ ਜੀ?
ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ।
ਜੀ, ਅੱਜ ਦਾ ਦਿਨ ਬਹੁਤ ਸ਼ੁਭ ਦਿਨ ਹੈ ਜੀ।
ਹਾਂਜੀ, ਅੱਜ ਮਾਘੀ ਦਾ ਦਿਨ ਹੈ ਜੀ। ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਦਰਸ਼ਨ ਕਰਨ ਵਾਸਤੇ। ਯਾਤਰਾ ਵਾਲੀਆਂ ਬੱਸਾਂ ਬਹੁਤ ਆਉਂਦੀਆਂ ਨੇ ਹਰ ਜਗ੍ਹਾ ਤੋਂ।
ਦਰਸ਼ਨ ਦੀਦਾਰੇ ਕਰ ਲਏ?
ਹਾਂਜੀ, ਹਾਂਜੀ, ਹਾਂਜੀ।
ਸਰਬੱਤ ਦੇ ਭਲੇ ਦੀ ਕੀ ਅਰਦਾਸ ਕੀਤੀ?
ਸਰਬੱਤ ਦਾ ਭਲਾ ਹੋਵੇ, ਮਤਲਬ ਲੋਕਾਂ ਤੇ ਕਿਰਪਾ ਵਰਸੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਸਭ ਆਪਣੇ ਘਰੇ ਰਾਜੀ ਖੁਸ਼ੀ ਵਸਣ, ਸਭ ਦੀ ਮਨੋਕਾਮਨਾ ਪੂਰੀਆਂ ਹੋਣ।
ਹਾਂਜੀ ਜੀ।
ਆਪਣਾ?
ਜਗੀਰ ਸਿੰਘ, ਸਰਪੰਚ, ਪਿੰਡ ਮੱਲੀਵਾਲ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਮਾਘੀ ਦਾ?
ਮਾਘੀ ਦਾ ਤਿਉਹਾਰ ਹੈ ਜੀ। ਮਹਾਰਾਜ ਚੜ੍ਹਦੀਆਂ ਕਲਾ ਰੱਖੇ ਸਾਰੇ, ਜੋ ਆ ਇਹ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਕੱਲ੍ਹ ਲੋਹੜੀ ਦਾ ਤਿਉਹਾਰ ਸੀ, ਬਹੁਤ ਵਧੀਆ ਲੰਘਿਆ ਕੱਲ੍ਹ ਦਾ, ਤੇ ਅੱਜ ਮਾਘੀ ਦਾ, ਪਰ ਠੰਡ ਬਹੁਤ ਆ ਤੇ ਅੱਜ ਹੁਣ ਮੱਥਾ ਨਹੀਂ ਟੇਕ ਹੋਇਆ ਸਾਡੇ ਕੋਲੋਂ ਵੀ। ਜ਼ੋਰ ਜ਼ਾਰ ਤਾਂ ਲਾਇਆ ਪਰ ਨਹੀਂ ਕਰ ਸਕਦੇ, ਸਭ ਤੇ ਟੇਕ ਕੇ ਚੱਲੇ ਆ। ਸਰਬੱਤ ਦੇ ਕਾਰਜ ਰਾਸ ਕਰੇ ਮਹਾਰਾਜ ਸੱਚਾ ਪਾਤਸ਼ਾਹ, ਕੁੱਲ ਨੂੰ ਹੀ ਤਰੱਕੀਆਂ ਬਖਸ਼ੇ, ਕੁੱਲ ਦਾ ਭਲਾ ਕਰੇ ਮਹਾਰਾਜ।
ਅਰਦਾਸ ਕੀ ਕੀਤੀ ਫਿਰ ਅੱਜ?
ਅਰਦਾਸ ਕੁੱਲ ਦਾ ਹੀ ਭਲਾ ਕਰੇ, ਸਰਬੱਤ ਦੇ ਕਾਰਜ ਰਾਸ ਕਰੇ, ਸਰਬੱਤ ਦਾ ਹੀ ਭਲਾ ਕਰੇ ਮੇਰਾ ਸੱਚਾ ਪਾਤਸ਼ਾਹ, ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਸੱਚਖੰਡ ਦਰਬਾਰ ਸਾਹਿਬ ਕਿੰਨੀ ਕੁ ਰੌਣਕ ਹੈਗੀ, ਉਸ ਕੀ ਅਰਦਾਸ ਬੇਨਤੀ ਕੀਤੀ?
ਬਹੁਤ ਜ਼ਿਆਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦੀ ਰੌਣਕ ਆ, ਬੜੀ ਧੂਮ ਧਾਮ ਦੇ ਨਾਲ ਮਾਘੀ ਦਾ ਦਿਹਾੜਾ ਮਨਾਇਆ ਜਾ ਰਿਹਾ ਵਾ।
ਕੀ ਅਰਦਾਸ ਬੇਨਤੀ ਕੀਤੀ?
ਮਹਾਰਾਜ ਦੇ ਘਰ ਜਿੰਨੀ ਵੀ ਸੰਗਤ ਆਉਂਦੀ, ਹਰ ਇੱਕ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਵਾ। ਬਹੁਤ ਵੱਡੀ ਮਹਾਨ ਹਸਤੀ ਹੈ ਸੱਚਖੰਡ ਹੈ, ਪੂਰੀ ਦੁਨੀਆ ਦੇ ਮਹਾਨ ਹਸਤੀ ਹੈ ਜੀ ਅੰਮ੍ਰਿਤਸਰ।
ਕੀ ਅਰਦਾਸ ਬੇਨਤੀ ਕੀਤੀ ਹੈ?
ਅਰਦਾਸ ਬੇਨਤੀ ਸੇਵਾ ਤੇ ਸਿਮਰਨ ਦੀ ਦਾਤ ਮੰਗੀ ਹੈ ਵਾਹਿਗੁਰੂ ਜੀ।
ਜੀ।
ਹਾਂਜੀ ਲਵਪ੍ਰੀਤ ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਜੀ ਤੇ ਅੱਜ ਕੀ ਕੀਤਾ ਜਾ?
ਅਸੀਂ ਪਾਣੀਪਤ ਹਰਿਆਣੇ ਤੋਂ ਆਏ ਹਾਂ ਜੀ। ਅਸੀਂ ਕੱਲ ਲੋਹੜੀ ਦੇ ਤਿਉਹਾਰ ਤੇ ਆਏ ਸੀਗੇ ਗੁਰਦੁਆਰਾ ਦਰਬਾਰ ਸਾਹਿਬ। ਅਸੀਂ ਨਵੀਂ ਗੱਡੀ ਲਈ ਏ, ਉਹਦੀ ਬਾਬਾ ਜੀ ਨੂੰ ਉਹਦਾ ਸ਼ੁਕਰੀਆ ਅਦਾ ਕਰਨ ਆਏ ਸੀਗੇ ਕਿ ਅਸੀਂ ਪਰਿਵਾਰ 'ਚ ਬਰਕਤਾਂ ਪਾਣੀ ਆ। ਤੇ ਅੱਜ ਜਿਵੇਂ ਕਿ ਮਾਘੀ ਦਾ ਤਿਉਹਾਰ ਹੈ ਤੇ ਉਸ ਦੇ ਉੱਪਰ ਬਹੁਤ ਹੀ ਸੰਗਤਾਂ 'ਚ ਉল্ਲਾਸ ਦੇਖਿਆ ਜਾ ਰਿਹਾ ਹੈ। ਤੇ ਸਵੇਰੇ ਇਸ਼ਨਾਨ ਕੀਤਾ ਸਰੋਵਰ ਦੇ ਵਿੱਚ ਤੇ ਬਹੁਤ ਹੀ ਅਰਦਾਸ ਕੀਤੀ ਕਿ ਬਸ ਇਹੀ ਕਹਿਣਾ ਚਾਹਾਂਗੇ, ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ, ਇਹੀ ਕਹਿਣਾ ਚਾਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਲੰਗਰ ਪਾਣੀ ਛਕ ਲਿਆ ਜੀ। ਠੀਕ ਹੈ, ਖਾਲਸਾ। ਹਾਂਜੀ, ਹੁਣ ਚਲੇ ਜੀ। ਠੀਕ।